ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਦੋ ਜਾਨਵਰ ਲੈ ਕੇ ਆਏ ਆ। ਇੱਕ ਨੁਕਰੀ ਸਪੋਟਲੈਸ ਬਛੇਰੀ ਆ ਤੇ ਇੱਕ ਮਾਰਵਾੜੀ ਬਛੇਰਾ। ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਮੁੱਲਵਾੜੀ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਕੀ ਕੱਦ ਕਾਠ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰੀਏ ਆਪਾਂ ਨੁਕਰੀ ਬਛੇਰੀ ਬਾਰੇ। ਜਮਾਂ ਸਪੋਟਲੈਸ ਆ ਬਾਈ ਯਾਰ, ਕੀ ਕਹਿੰਦੇ ਆਪਣੀ ਗਾਰੰਟੀ ਆ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਬਛੇਰੀ, ਧੌਣ ਧੂੰ ਦੀ ਲੰਬਾਈ ਚੰਗੀ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਗਿਆਰਾਂ ਮਹੀਨੇ ਉਮਰ ਦੱਸੀ ਆ, ਛਪੰਜਾ ਪਲੱਸ ਹਾਈਟ ਹੋ ਗਈ। ਕੱਲਾਂ ਵਾਲੇ ਚੇਤਕ ਘੋੜੇ ਦੀ ਬੱਚੀ ਆ ਇਹ। ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਤਾਂ ਇਹਦੀ ਮਾਂ ਹੈਗੀ ਆ ਗੰਗਾ, ਜਿਹੜੀ ਦਲਸ਼ੇਰ ਕਾਕੀ ਘੋੜਾ ਗਾ, ਉਸ ਘੋੜੇ ਦੀ ਬੱਚੀ ਆ ਗੰਗਾ। ਇਕਹੱਤਰ ਇੰਚ ਹਾਈਟ ਆ ਗੰਗਾ ਘੋੜੀ ਦੀ ਤੇ ਬਛੇਰੀ ਵੀ ਬਹੁਤ ਚੰਗਾ ਕੱਦ ਕਾਠ ਕਰੂਗੀ ਆਉਣ ਵਾਲੇ ਸਮੇਂ 'ਚ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ, ਬਾਈ ਵਰਗਿਆਂ ਦਾ ਏਰੀਆ ਹੈਗਾ ਜੈਪੁਰ। ਬਾਲ ਭੌਰੀਆਂ ਦੀ ਬਛੇਰੀ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਤੇ ਬਾਕੀ ਰੇਟ ਮਾਲਕ ਵੀਰ ਕਰਦਾ ਸਾਢੇ ਤਿੰਨ ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਬਾਕੀ ਦੀ ਜਾਣਕਾਰੀ ਲੈਣ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਏਰੀਆ ਬਾਈ ਦਾ ਹੈਗਾ ਜੈਪੁਰ। ਤੇ ਇੱਕ ਤੁਹਾਡੇ ਲਈ ਆਹ ਬਹੁਤ ਸੋਹਣਾ ਮਾਰਵਾੜੀ ਬਛੇਰਾ ਲੈ ਕੇ ਆਏ ਆ, ਰਤਨਾਕਰ ਲਾਈਨ ਦਾ ਇਹ। ਅਠਾਰਾਂ ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ, ਦੋ ਦੰਦ ਹੋਇਆ ਨਹੀਂ ਹਜੇ, ਬਾਲ ਭੌਰੀਆਂ ਦਾ ਕਲੀਅਰ ਆ, ਤਰੇਹਠ ਇੰਚ ਹਾਈਟ ਦੱਸੀ ਆ। ਮੁੱਲ ਕਰਦੇ ਅੱਸੀ ਹਜ਼ਾਰ ਰੁਪਈਆ। ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ ਤੇ ਬਾਲ ਭੌਰੀਆਂ ਦਾ ਇਹ ਬਛੇਰਾ ਵੀ ਕਲੀਅਰ ਆ। ਛੋਟੇ ਹੁੰਦੇ ਤੇ ਬਾਈ ਕਹਿੰਦਾ ਕੰਨ ਤੇ ਸੱਟ ਲੱਗ ਗਈ ਸੀ, ਇਸ ਕਰਕੇ ਇੱਕ ਕੰਨ ਥੋੜ੍ਹਾ ਜਿਹਾ ਵਿੰਗਾ, ਬਾਕੀ ਕੋਈ ਕਮੀ ਪੇਸ਼ੀ ਨਹੀਂ, ਹੱਡਾਂ ਪੈਰਾਂ ਦਾ ਮਜ਼ਬੂਤ ਆ ਬਛੇਰਾ, ਬਹੁਤ ਚੰਗਾ ਸਟਾਲੀਅਨ ਬਣੂਗਾ, ਤਰੇਹਠ ਪਲੱਸ ਹਾਈਟ ਆ। ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲੈਣ ਲਈ ਬਾਈ ਨਾਲ ਕਰ ਲਓ ਸੰਪਰਕ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।